ਤੈਨੂੰ ਵੀ ਸਾਰੀ ਸੰਗਤ ਮੱਥਾ ਟੇਕੇਗੀ। ਉਹ ਕਿਵੇਂ? ਤੇਰਾ ਨਾਮ ਗੁਰਬਾਣੀ ਵਿੱਚ ਲਿਖ ਜਾਵਾਂਗੇ। ਨਾਮ ਆਇਆ 31 ਰਾਗ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ, ਇਹਦੇ ਵਿੱਚ ਇੱਕ ਬਿਹਾਗੜਾ ਰਾਗ ਹੈ। ਬਿਹਾਗੜੇ ਰਾਗ ਵਿੱਚ ਦੋ ਵਾਰੀ ਮਰਦਾਨਾ ਦਾ ਨਾਮ ਆਇਆ ਹੈ, ਮਰਦਾਨਾ ਪਹਿਲਾ। ਕਹਿਣ ਤੋਂ ਇਹ ਭਾਵ ਹੈ, ਜੇ ਗੁਰੂ ਨੂੰ ਪ੍ਰੇਮ ਕਰੀਏ ਨਾ ਗੁਰਮੁਖ ਪਿਆਰਿਓ, ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਸਤਿਗੁਰੂ ਦੁੱਗਣਾ ਕਰਦੇ ਆ। ਮੱਛੀ ਹੁੰਦੀ ਹੈ ਨਾ ਮੱਛੀ, ਮੱਛੀ ਦਾ ਪ੍ਰੇਮ ਹੈ ਪਾਣੀ ਨਾਲ। ਪਾਣੀ ਦਾ ਕੋਈ ਪ੍ਰੇਮ ਨਹੀਂ ਇਹਦੇ ਨਾਲ। ਬਾਹਰ ਕੱਢ ਕੇ ਸਿੱਟ ਦਵੇ ਮਰ ਜਾਂਦੀ ਹੈ। ਇੱਕ ਪੱਖੀ ਪਿਆਰ ਹੈ, ਪਾਣੀ ਨਹੀਂ ਕਰਦਾ ਪਿਆਰ ਇਹਨੂੰ।
ਕਹੋ ਨਾਨਕ ਸਭ ਤੇਰੀ ਵਡਿਆਈ ਕੋਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਲਾਭ ਸਿੰਘ ਭਾਮੀਆਂ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਲੁਧਿਆਣਾ। ਅੱਜ ਪਿੰਡ ਭਾਮੀਆਂ ਕਲਾਂ ਵਿਖੇ ਹਰ ਸਾਲ ਦੀ ਤਰ੍ਹਾਂ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਖੰਡ ਜਾਪ ਕੀਤੇ ਗਏ ਹਨ। ਅੱਜ ਭੋਗ ਪਾਏ ਗਏ ਹਨ। ਉਪਰੰਤ ਕੀਰਤਨ ਹੋਏ ਹਨ, ਕਥਾ ਹੋਈ ਹੈ ਤੇ ਬਾਬਾ ਜੀ ਦੇ ਜੀਵਨ ਦੇ ਸੰਬੰਧ ਵਿੱਚ ਚਰਚਾਵਾਂ ਹੋਈਆਂ ਹਨ ਤੇ ਸੰਗਤਾਂ ਨੇ ਭਾਰੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਕੇ ਅੱਜ ਦੇ ਦਿਨ ਦੀਆਂ ਖੁਸ਼ੀਆਂ ਮਨਾਈਆਂ ਹਨ। ਤੇ ਭਾਮੀਆਂ ਕਲਾਂ ਦੀ ਅੰਬੇਡਕਰ ਮਿਸ਼ਨ ਸਭਾ ਵੱਲੋਂ ਬੂਟਿਆਂ ਦਾ ਲੰਗਰ ਲਾਇਆ, ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ ਸਭਾ ਵੱਲੋਂ ਤੇ ਇਹਨਾਂ ਦਾ ਬਾਹਰ ਸਟਾਲ ਲਾ ਕੇ ਬੂਟਿਆਂ ਦਾ ਲੰਗਰ ਲਾਇਆ ਤੇ ਬੂਟੇ ਦਿੱਤੇ ਹਨ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਲਗਾਉਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਸ਼ਾਨ ਨਾਲ ਮਨਾਇਆ ਗਿਆ ਜੀ। ਇਸ ਮੌਕੇ ਤੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਇਆ ਜੀ। ਇਸ ਦੇ ਸੰਬੰਧ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਲਗਾਏ ਗਏ ਜੀ। ਖੀਰਾਂ ਦੇ ਲੰਗਰ, ਪ੍ਰਸ਼ਾਦਿਆਂ ਦੇ ਲੰਗਰ, ਜਲੇਬੀਆਂ ਦੇ ਲੰਗਰ। ਬਹੁਤ ਬਹੁਤ ਧੰਨਵਾਦ ਲੋਕਾਂ ਦਾ ਜੀ, ਜਿਨ੍ਹਾਂ ਨੇ ਇਹ ਲੰਗਰ ਲਗਾਏ ਜੀ। ਹੋਰ ਸੰਗਤਾਂ ਨੂੰ ਬਹੁਤ ਬੇਨਤੀਆਂ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਕੀਰਤਨ ਕਰਵਾਏ ਗਏ ਜੀ ਤੇ ਸੰਗਤਾਂ ਦੇ ਵੱਲੋਂ ਬਹੁਤ ਸ਼ਬਦ ਕੀਰਤਨ, ਵਧੀਆ ਤਰੀਕੇ ਨਾਲ ਸ਼ਬਦ ਕੀਰਤਨ ਕੀਤੇ ਗਏ ਜੀ। ਆਈਆਂ ਸੰਗਤਾਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 12 ਫਰਵਰੀ 2025 ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਨ ਭਾਮੀਆਂ ਕਲਾਂ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਾਹਿਬ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਲਾਕੇ ਦੇ ਸਹਿਯੋਗ, ਪਿੰਡ ਦੇ ਸਹਿਯੋਗ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਦੇ ਸਮੂਹ ਸਦਕਾ ਜੋ ਵੀ ਭਾਮੀਆਂ ਕਲਾਂ ਦੇ ਵਿੱਚ ਅੱਜ ਵਿਕਾਸ ਦੇ ਕਾਰਜ ਜਾਂ ਹੋਰ ਵੀ ਚੰਗੀ ਸੋਚ ਦੀਆਂ ਗੱਲਾਂ ਹੋ ਰਹੀਆਂ ਨੇ, ਕੋਈ ਬੂਟੇ ਲਾਉਂਦਾ, ਕੋਈ ਸੜਕਾਂ ਬਣਾਉਂਦਾ। ਆਹ ਦੇਖੋ, ਜਿੱਥੇ ਆਪਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵਿੱਚ ਖੜ੍ਹੇ ਹਾਂ, ਇਹ ਪਿੰਡ ਦੇ ਪੂਰਨ ਸਹਿਯੋਗ ਦੇ ਨਾਲ ਤੇ ਅਸੀਂ ਅੱਜ ਇਸ ਬਿਲਡਿੰਗ ਨੂੰ ਮਤਲਬ ਇੰਨਾ ਕੁ ਸ਼ੁਕਰੀਆ ਕਰਦੇ ਹਾਂ ਲੋਕਾਂ ਦਾ ਵੀ ਅਸੀਂ ਇਸ ਮੁਕਾਮ ਤੇ ਪੁੱਜ ਗਏ ਹਾਂ। ਅੱਜ ਦੇ ਦਿਨ ਅਸੀਂ ਸਾਡੀ ਇੱਕ ਕਮੇਟੀ ਆ, ਡਾਕਟਰ ਅੰਬੇਦਕਰ ਮਿਸ਼ਨ ਕਮੇਟੀ ਭਾਮੀਆਂ ਕਲਾਂ, ਉਹਨਾਂ ਵੱਲੋਂ ਬੂਟਿਆਂ ਦਾ ਲੰਗਰ ਵੀ ਲਾਇਆ ਗਿਆ ਹੈ ਤੇ ਇੱਕ ਬੂਟਾ ਆਪਾਂ ਸਾਰੇ ਸਹਿਯੋਗਾਂ ਦੇ ਨਾਲ ਆਪਾਂ ਪਿੱਛੇ ਲਾਵਾਂਗੇ। ਤੇ ਇਹੀ ਮੇਰੀ ਅਪੀਲ ਆ ਵੀ ਸਾਰੇ ਲੋਕ ਵੱਧ ਤੋਂ ਵੱਧ ਚੜ੍ਹ ਕੇ ਬੂਟੇ ਲਾਉਣ ਦੀ, ਕਿਉਂਕਿ ਹਰਿਆਵਲੀ ਬੜੀ ਘਟ ਗਈ ਆ, ਹਰਿਆਵਲ ਦੀ ਬਹੁਤ ਲੋੜ ਆ। ਨੰਬਰ 2 ਤੇ ਇੱਕ ਮੈਂ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਨੀ ਆ, ਇੱਕ ਤਾਂ ਆਪਦਾ ਪੜ੍ਹਾਈ 'ਚ ਇੰਟਰਸਟ ਇਹਨਾਂ ਦਾ ਲੈਸ ਹੋਇਆ ਆ, ਪਤਾ ਨਹੀਂ ਗੱਲ ਕੀ ਹੈ, ਸਮਝ ਤੋਂ ਬਾਹਰ ਆ। ਤੇ ਇੱਕ ਇਹ ਥੋੜ੍ਹਾ ਜਿਹਾ ਜੋ ਖੇਪ ਅੱਜ ਚੱਲਦੀ ਆ ਸਿੰਥੈਟਿਕ ਨਸ਼ੇ ਦੀ, ਇਹਨੂੰ ਵੀ ਮੁੰਡਿਆਂ ਨੂੰ ਪਿੱਛੇ ਹਟ ਜਾਣਾ ਚਾਹੀਦਾ, ਕਿਉਂਕਿ ਨੌਜਵਾਨਾਂ ਤੋਂ ਬਿਨਾਂ ਦੇਸ਼ ਨਹੀਂ ਚੱਲਦਾ, ਨਾ ਇਲਾਕਾ ਚੱਲਦਾ। ਤੇ ਇਸ ਕਰਕੇ ਮੇਰੀ ਅਪੀਲ ਆ ਬਈ ਭਾਈ ਸਤਿਗੁਰਾਂ ਦੇ ਸਹਿਯੋਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੇ ਪੂਰਨਿਆਂ ਨੂੰ ਮੰਨਦੇ ਹੋਏ ਆਪਾਂ ਇਹਨਾਂ ਚੀਜ਼ਾਂ ਦਾ ਤਿਆਗ ਕਰਕੇ ਤਰੱਕੀਆਂ ਵੱਲ ਹਿੱਸਾ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।